ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਅੱਜ ਦੀ ਵੀਡੀਓ ਦਿਖਾ ਰਹੇ ਆ ਜੀ ਤੁਹਾਨੂੰ ਪਿੰਡ ਗ੍ਰੰਥਗੜ੍ਹ ਤੋਂ। ਚਾਰ ਝੋਟੀਆਂ ਬਾਈ ਹੁਣਾਂ ਕੋਲੋਂ ਵਿਕਾਊ ਆ ਜੀ, ਬਹੁਤ ਚੰਗੀ ਕੁਆਲਿਟੀ ਦੀਆਂ, ਤੇ ਗੱਲਬਾਤ ਕਰਦੇ ਆ ਵੀਰਾਂ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਪੁੱਛ ਕੇ ਦੱਸਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਾ ਕਿਰਪਾ ਵਾਹਿਗੁਰੂ ਦੀ, ਤੁਸੀਂ ਆਪ ਸੁਣਾਓ, ਠੀਕ ਠਾਕ ਜੋ?
ਹਾਂਜੀ ਹਾਂਜੀ, ਵਧੀਆ ਜੀ।
ਗਿੱਲ ਸਾਹਿਬ, ਅੱਜ ਚਾਰ ਝੋਟੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ ਵੱਡੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਤੇ ਜ਼ਿਆਦਾ ਚੰਗੇ ਪੀਸ ਆ, ਕੋਕੇ ਪੀਸ ਆ, ਤੇ ਜ਼ਿਆਦਾ ਚੰਗੀ ਕੁਆਲਿਟੀ ਦੀਆਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਆ, ਤੇ ਚੰਗੇ ਇਲਾਕੇ ਚੋਂ ਲਿਆਂਦੀਆਂ ਵੀਰਾਂ ਦਾ?
ਚੰਗੇ ਇਲਾਕੇ ਚੋਂ ਆ, ਤੇ ਹੈ ਵੀ ਤਾਜ਼ੀਆਂ ਸੂਈਆਂ ਝੋਟੀਆਂ, ਚੌਂ ਚੌਂ ਪੰਜਾਂ ਪੰਜਾਂ ਦਿਨਾਂ ਦੀਆਂ।
ਠੀਕ ਹੈ ਜੀ।
ਹਾਂ।
ਤੇ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਵੀਰ ਜੀ, ਨਾਂ ਆਪਣਾ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਜਿਹੜੇ ਵੀਰ ਭੈਣ ਭਰਾ ਨੂੰ ਨਹੀਂ ਪਤਾ ਲੱਗਦਾ, ਫੋਨ ਕਰਕੇ ਪੁੱਛ ਸਕਦਾ ਵਾ।
ਹਾਂ, ਠੀਕ।
ਤੇ ਆਓ ਤੁਹਾਨੂੰ ਝੋਟੀਆਂ ਦੇ ਦੱਸਦੇ ਇਹਨਾਂ ਦੇ ਬਾਰੇ, ਕਿੰਨਾ ਕਿੰਨਾ ਇਹਨਾਂ ਕੋਲ ਦੁੱਧ ਆ।
ਠੀਕ ਹੈ ਜੀ।
ਹਾਂਜੀ, ਆਹ ਵੇਖੋ ਵੀਰ ਜੀ, ਦੰਦਾਂ 'ਚ ਝੋਟੀਆਂ, ਦੰਦਾਂ 'ਚ ਸਿੰਗ ਵੇਖੋ ਕੋਕੇ ਲੱਗੇ ਆ।
ਇਹ ਪਹਿਲਾ ਸੂਆ ਜੇ ਕਿ ਦੂਜਾ?
ਪਹਿਲਾ ਸੂਆ ਵੀਰ ਜੀ, ਪਹਿਲਾ।
ਪਹਿਲਾ ਸੂਆ।
ਹਾਂ, ਖਾਣ ਥੁਣ
ਪਹਿਲਾ ਸੂਆ ਭਾਜੀ, ਤੇ ਦੁੱਧ ਦੁੱਧ ਝੋਟੀ ਕੋ ਤੇਰਾਂ ਕਿਲੋ, ਤੇਰਾਂ ਕਿਲੋ।
ਤੇਰਾਂ ਕਿਲੋ।
ਤੇ ਵੇਖੋ ਭਾਜੀ, ਫੁੱਟਬਾਲ ਵਾਂਗੂ ਝੋਟੀ ਬਣੀ ਆ।
ਹਾਂਜੀ ਹਾਂਜੀ, ਆ
ਐ ਅੱਗੇ ਪਿੱਛੇ ਦਾ ਲੇਵਾ ਤੇ ਚਵਾਈ ਭਾਜੀ ਗੂਠੇ ਗੂਠੇ ਜਿੱਡੀ ਮੋਟੀ ਚਵਾਈ ਆ ਝੋਟੀ ਨੂੰ ਲੱਗੀ।
ਠੀਕ ਹੈ ਜੀ, ਆਹ ਵੇਖ ਸਕਦੇ ਜੀ।
ਐ ਬਲੈਤਨ ਗਾਂ ਵਾਂਗੂ ਵੇਲੋ, ਅੱਗੇ ਪਿੱਛੇ ਦਾ ਚੱਡਾ ਵਾ ਝੋਟੀ ਨੂੰ।
ਤੇ ਬੱਚਾ ਕੀ ਜੇ ਮਗਰ?
ਮਗਰ ਵੀ ਜੀ ਕੱਟਾ ਵਾ, ਅੱਜ ਚੌਥਾ ਡੰਗ ਸੂਈ ਨੂੰ ਆ ਝੋਟੀ ਨੂੰ।
ਠੀਕ ਹੈ ਜੀ, ਖੋਲ ਕੇ ਤੋੜ ਦਿਓ ਬਾਹਰ।
ਹਾਂਜੀ,
ਆ ਜੇ ਬੱਚਾ ਮਗਰ।
ਪੂਲੇ ਬੱਚੇ ਆ ਸਾਰੇ, ਤਿੰਨਾਂ ਤਿੰਨਾਂ ਚੌਵਾਂ ਚੌਵਾਂ ਦਿਨਾਂ ਦੀਆਂ ਸਾਰੀਆਂ ਤਾਜ਼ੀਆਂ ਸੂਈਆਂ ਝੋਟੀਆਂ।
ਬਾਕੀ ਝੋਟੀਆਂ ਐਤਕੀ ਵੱਡੀਆਂ ਤੇ ਬਿਊਟੀ ਵਾਲੀਆਂ ਵਾ ਪੂਰੀਆਂ।
ਮੈਂ ਨਾ ਵੱਡੀਆਂ ਭਾਜੀ, ਵੀਰ ਭੈਣ ਭਰਾ ਮੰਗਦੇ ਵੱਡੀਆਂ ਝੋਟੀਆਂ ਤੇ ਦੁੱਧ ਵਾਲੀਆਂ।
ਹਾਂਜੀ ਹਾਂਜੀ,
ਚੋਣ ਚਾਣ ਜ਼ਿਆਦਾ ਚੰਗੀ ਗਿੱਲ ਸਾਹਿਬ,
ਝੋਟੀ ਵੇਖੋ ਭਾਜੀ, ਇੱਕ ਵਾਰ ਕੱਦ ਝੋਟੀ ਦਾ ਵੇਖੋ ਤੇ ਜੱਤ ਵਾਲੀ ਝੋਟੀ ਆ, ਕੰਪੀਟੀਸ਼ਨ ਵਾਲੀ ਝੋਟੀ ਆ।
ਆਹ ਪਰ ਸਾਫ ਸੂਫ ਨਹੀਂ ਅੱਜ ਕੀਤੀਆਂ ਫਿਰ।
ਨਹੀਂ ਭਾਜੀ, ਸਾਫ ਨਹੀਂ ਕੀਤੀਆਂ, ਠੰਡ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ
ਤੁਹਾਨੂੰ ਪਤਾ ਜਿਹੜਾ ਚੰਗਾ ਪਸ਼ੂ ਉਹ ਦਿਖ ਹੀ ਪੈਣਾ ਭਾਜੀ। ਵੇਖੋ ਝੋਟੀ,
ਹਾਂਜੀ ਹਾਂਜੀ, ਲੈ ਆਓ।
ਚੈਂਪੀਅਨ ਹੀ ਸਿੰਗ ਲੱਗਾ ਵਾ, ਤੇ ਝੋਟੀ ਦੀ ਛੋਟੀ ਜੀ ਬੂਥੀ ਆ, ਜਿੱਦਾਂ ਜਰਸੀ ਗਾਂ ਦੀ ਹੁੰਦੀ ਭਾਜੀ। ਉਹੀ ਵਿਖਾਓ ਭਾਜੀ, ਚਵਾਈ ਏਦਾਂ ਦੀ ਆ ਕੋਈ
ਚਲੋ ਲੈ ਜਾਓ, ਲੈ ਜਾਓ।
ਚਵਾਈ ਏਦਾਂ ਦੀ, ਭਾਵੇਂ ਰੂੰ ਵਰਗੀ ਪੋਲੀ, ਭਾਵੇਂ ਛੋਟਾ ਜਿਹਾ ਬੱਚਾ ਹੀ ਕੋਈ ਚੋਲੇ ਭਾਜੀ।
ਠੀਕ ਹੈ ਜੀ।
ਹਾਂਜੀ,
ਚੋਣ ਚੋਣ ਜ਼ਿਆਦਾ ਚੰਗੀ ਗਿੱਲ ਸਾਹਿਬ।
ਇਸ ਟਾਈਮ ਤੇ ਤੇਰਾਂ ਕਿਲੋ।
ਹਾਂਜੀ, ਤੇਰਾਂ ਕਿਲੋ ਐ ਵੇਲੇ।
ਠੀਕ ਹੈ ਜੀ।
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਕਰ ਦੇਣਾ।
ਤੇ ਕੀ ਮੁੱਲ ਕਰਨਾ ਜਿਹਦਾ?
ਮੁੱਲ ਕਰ ਮੁੱਲ ਤੇ ਭਾਵੇਂ ਇਹਦਾ ਸੱਠ ਕਰ ਲਈਏ, ਡੇਢ ਕਰ ਲਈਏ, ਜਾਇਜ਼ ਮੁੱਲ ਇੱਕ ਪੰਤਾਲੀ, ਉਹਦੇ ਵਿੱਚੋਂ ਤਿੰਨ ਛੋਟ ਕਰ ਦਾਂਗੇ, ਇੱਕ ਬਤਾਲੀ ਦੀ, ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ। ਇੱਕ ਲੱਖ ਬਤਾਲੀ ਹਜ਼ਾਰ ਦੀ।
ਹਾਂ, ਜ਼ਿਆਦਾ
ਠੀਕ ਹੈ ਜੀ।
ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ ਇੱਕ ਚਾਲੀ ਦੀ ਭਾਜੀ।
ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ ਦੀ ਝੋਟੀ ਦਵਾਂਗੇ ਭਾਜੀ, ਜਿਹੜਾ ਕੋਈ ਲੈ ਗਿਆ ਲੈ ਗਿਆ।
ਬਾਕੀ ਝੋਟੀ ਦਾ ਕੱਦ ਕਾਠ ਕੱਦ ਕਾਠ ਵੀ ਬਹੁਤ ਚੰਗਾ, ਤੇ ਵੇਖ ਲਓ ਆ ਸੂਲ ਤੱਕ ਚੱਡਾ ਲੱਗਾ ਮਗਰ।
ਮੈਂ ਨਾ ਚਵਾਈ ਭਾਜੀ ਗੂਠੇ ਗੂਠੇ ਜਿੱਡੀ ਮੋਟੀ।
ਠੀਕ ਹੈ ਜੀ।
ਝੋਟੀਆਂ ਜਿੰਨੀਆਂ ਚਾਰ ਹੀ ਪਾਵਾਂਗੇ, ਇੱਕ ਤੋਂ ਇੱਕ ਪਾਵਾਂਗੇ ਭਾਜੀ ਅੱਜ।
ਹਾਂਜੀ, ਤੇ ਅੱਗੇ ਆ ਨਗੀਨਾ ਪੀਸ ਆ ਗਿਆ।
ਜਿਹੜੀ ਗੱਬਣ ਝੋਟੀ ਦੀ ਵੀਡੀਓ ਪਾਈ ਭਾਜੀ ਆਪਾਂ
ਚੰਗੇ
ਹਾਂਜੀ ਹਾਂਜੀ।
ਅੱਜ
ਤੋਂ ਚੰਗੇ ਜਾਨਵਰ ਗਿੱਲ ਸਾਹਿਬ ਲਿਆਂਦੇ ਆ ਅਰਕਾਂ ਚੁਣ ਚੁਣ ਕੇ।
ਇਹ ਸੂਪ ਹੀ ਝੋਟੀ।
ਸੂਈ ਆ ਭਾਜੀ,
ਹਾਂ, ਸੂਪੀ ਆ
ਠੀਕ ਹੈ।
ਅੱਜ ਤੀਜਾ ਡੰਗ ਸੂਈ ਨੂੰ ਆ ਭਾਜੀ।
ਬੱਚਾ ਕੀ ਹੈ?
ਕੱਟਾ ਵੀਰ ਜੀ,
ਕੱਟਾ ਵੀ।
ਕੱਟਾ।
ਨਾੜੂਆ ਨਾਲ ਜੀ।
ਠੀਕ ਹੈ ਜੀ।
ਹਾਂਜੀ, ਝੋਟੀ ਵਿਖਾਓ ਭਾਜੀ ਇਹ ਕਰ।
ਹਾਂ,
ਹਾਂ,
ਥਣ ਥਣ ਬਹੁਤ ਚੰਗਾ ਕੁਆਲਿਟੀ ਦਾ ਲੱਗਾ।
ਅੱਗੇ ਪਿੱਛੇ ਲੇਵਾ ਲਾਈ ਫਿਰਦੀ ਕਰਮ ਵਾਲੀ।
ਅੱਗੇ ਪਿੱਛੇ ਕਰਮਾਂ ਵਾਲੀ ਲੇਵਾ ਲਾਈ ਫਿਰਦੀ ਭਾਜੀ, ਇਹਨੇ ਸਾਫ਼ ਕੀਤੀ ਆ, ਕੋਈ ਟਾਈਮ ਨਹੀਂ ਲੱਗਾ ਝੋਟੀ ਨੂੰ।
ਠੀਕ ਹੈ ਜੀ।
ਹਾਂਜੀ, ਝੋਟੀ ਦਾ ਕੱਦ ਕਾਠ ਵਿਖਾਓ ਤੇ ਸਨੱਪ ਵੇਖੋ ਝੋਟੀ ਦਾ ਕਿੰਨਾ।
ਠੀਕ ਹੈ ਜੀ। ਖੋਲ ਕੇ ਲਿਆਓ। ਕਿੰਨਾ ਜੀ ਇਸ ਟਾਈਮ ਤੇ ਬੋਲਾ?
ਵੀਰ ਪੈਸੇ ਲਾਉਂਦੇ ਵੀ ਕਹਿੰਦੇ ਵੀ ਸੂਈ ਚਾਹੀਦੀ ਆ ਝੋਟੀ ਭਾਜੀ।
ਹਾਂਜੀ ਹਾਂਜੀ।
ਹਾਂਜੀ, ਤੇ ਭਾ ਸੂਪੀ ਆ ਝੋਟੀ ਹੁਣ।
ਠੀਕ ਹੈ ਜੀ।
ਹਾਂਜੀ, ਚਵਾਈ ਚਵੂਈ ਬਹੁਤ ਜ਼ਿਆਦੀ ਚੰਗੀ ਝੋਟੀ ਨੂੰ ਲੱਗੀ।
ਤੇ ਬਾਕੀ ਕੱਦ ਕਾਠ ਵੀ ਚੰਗਾ। ਆ ਵੇਖੋ ਪਿੱਠ ਪੁੜੇ ਦੀ ਕਿੰਨੀ ਚੌੜੀ ਤੇ ਪੂਛ ਤੱਕ ਜੈਡ ਬਲੈਕ।
ਹਾਂਜੀ, ਬਹੁਤ ਜ਼ਿਆਦੀ ਵੱਡੀ ਭਾਜੀ ਝੋਟੀ ਆ, ਚਵਾਈ ਐ ਗੂਠੇ ਗੂਠੇ ਜਿੱਡੀ ਮੋਟੀ ਚਵਾਈ ਆ।
ਠੀਕ ਹੈ ਜੀ। ਲੈ ਆਓ ਬਾਹਰ।
ਹਾਂਜੀ, ਤੇ ਮਗਰ ਵੀਰ ਜੀ ਕੱਟਾ ਜੀ ਇਹਦੇ।
ਕੱਟਾ ਮਗਰ।
ਹਾਂਜੀ, ਬਹੁਤ ਜ਼ਿਆਦੀ ਭਾਜੀ, ਜੇ ਕੋਈ ਛੋਟੀ ਨਾ ਮੰਨ ਕੇ ਕੋਈ ਵੀਰ ਭੈਣ ਭਰਾ ਜਿਹੜਾ ਵੀ ਆਊਗਾ ਛੋਟੀ ਮੰਨ ਕੇ ਨਾ ਲਵੇ।
ਬਾਕੀ ਹੈਗੀ ਵੱਡੀ ਹੈ ਝੋਟੀ, ਵੇਖੋ ਬੇਲ ਬੂਲ।
ਵੇਖੋ ਝੋਟੀਆਂ ਭਾਜੀ,
ਹਾਂਜੀ ਹਾਂਜੀ। ਝੋਟੀਆਂ ਐਤਕੀ ਸਿਰਾ ਕੁਆਲਿਟੀ ਲਿਆਂਦੀ ਹੈ।
ਬ੍ਰਾਂਡ ਮੈਂ ਨਾ ਭਾਜੀ। ਵੇਖੋ, ਇਹ ਗ੍ਰੰਥ ਹੀ ਮਿਲਣੀਆਂ ਹੁਣ ਵੱਡੀਆਂ ਝੋਟੀਆਂ ਦੁੱਧ ਵਾਲੀਆਂ।
ਹਾਂਜੀ ਹਾਂਜੀ।
ਝੋਟੀ ਪੰਦਰਾਂ ਕਿਲੋ ਦੁੱਧ ਚਵਾਊਗੀ ਤੇ ਬਾਰਾਂ ਭਾਜੀ ਹੁਣ ਹਾਜ਼ਰ ਆ, ਬੋਲਾ ਹੀ ਆ ਝੋਟੀ ਨੂੰ। ਅੱਜ ਤੀਜੇ ਡੰਗ ਦੀ ਸੂਈ ਆ।
ਠੀਕ ਹੈ ਜੀ। ਆਹ ਵੇਖੋ, ਬਾਕੀ ਗੈਪ ਗੂਪ ਚੰਗਾ, ਥਣ ਵੀ ਬੜਾ ਸੋਹਣਾ ਤਿਆਰ ਕਰਤਾ।
ਹਾਂਜੀ, ਬਾਕੀ ਇਹਦੇ ਬੱਚਾ ਨਹੀਂ ਲਾਇਆ ਭਾਜੀ ਝੋਟੀ ਨੂੰ।
ਹਾਂਜੀ ਹਾਂਜੀ। ਆਹ ਵੇਖੋ, ਮਾੜੇ ਜਿਹਾ ਲੱਤ ਇੱਧਰ ਕਰਕੇ।
ਚਲ ਭਾਗਾ ਲਈਏ।
ਇਹਦਾ ਕੀ ਮੁੱਲ ਕਰਨਾ ਜੀ?
ਮੁੱਲ ਇਹਦਾ ਵੀ ਆਪਾਂ ਜਾਇਜ਼ ਹੀ ਕਰਨਾ।
ਹਾਂਜੀ ਹਾਂਜੀ।
ਮੁੱਲ ਤੇ ਇਹੋ ਜਿਹੇ ਨਾਲ ਦੋ ਦੋ ਲੱਖ ਲੋਕੀ ਕਰੀ ਜਾਂਦੇ ਛੱਤਰ ਪਝੱਤਰ, ਮੁੱਲ ਇਹਦਾ ਡੇਢ ਆ, ਤੇ ਡੇਢ ਚੋਂ ਆਪਾਂ ਦੋ ਛੱਡ ਦਈਏ,
ਹਾਂਜੀ ਹਾਂਜੀ।
ਵੇਖੋ ਭਾਜੀ,
ਇੱਕ ਲੱਖ
ਅਠਤਾਲੀ ਦੀ ਦੇ ਦਈਏ।
ਇੱਕ ਅਠਤਾਲੀ ਦੀ
ਵੇਖੋ ਭਾਜੀ,
ਹਾਂਜੀ, ਮਾਨ ਤਾਂ ਅਮਨ ਕੋ ਕਰਾ ਲਓ।
ਹੋ ਜੂ ਮਾਨਤਾਨ ਵਿੱਚੋਂ। ਹਾਂਜੀ।
ਇੱਕ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਭਾਜੀ ਹੋਰ,
ਇੱਕ ਸੰਤਾਲੀ ਇਹ ਛਿਆਲੀ ਦੀ।
ਇੱਕ ਛਿਆਲੀ ਦੀ ਦੇ ਦਾਂਗੇ ਭਾਜੀ,
ਠੀਕ ਹੈ ਜੀ। ਇੱਕ ਪੰਤਾਲੀ ਦੀ ਜਾਣ ਦੋ ਫਿਰ ਕੇ।
ਝੋਟੀ ਜ਼ਿਆਦਾ ਚੰਗੀ ਹੈ ਗਿੱਲ ਸਾਹਿਬ, ਇਹ 'ਚ ਸਿਰਫ ਆਪਾਂ ਕਮਾਈ ਵਾਲਾ ਚੱਕਰ ਨਹੀਂ, ਚੰਗਾ ਪਸ਼ੂ ਲਿਆਈਏ ਤੇ ਭੈਣ ਭਰਾਵਾਂ ਨੂੰ ਚੰਗਾ ਦਈਏ, ਤੇ ਇਹ 'ਚ ਕੋਈ ਕਮਾਈ ਵਾਲਾ ਚੱਕਰ ਨਹੀਂ ਆਪਾਂ ਰੱਖਿਆ, ਜਾਇਜ਼।
ਇੱਕ ਛਿਆਲੀ ਦੀ ਦਵਾਂਗੇ ਪਰ ਝੋਟੀ ਇੱਕ ਹਜ਼ਾਰ ਰੁਪਇਆ ਹੋਰ ਛੋਟ ਭਾਜੀ ਕਰ ਦਾਂਗੇ, ਇੱਕ ਪੰਜਤਾਲੀ ਦੀ ਜਾਨ ਦੋ, ਇੱਕ ਪੰਜਤਾਲੀ ਦੀ ਜਾਨ ਦੋ ਝੋਟੀ, ਕੋਈ ਨਹੀਂ ਦੰਦਾ ਨਹੀਂ ਕੋਈ ਭੈਣ ਭਰਾ, ਪਰ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਵੱਡੀ ਝੋਟੀ ਆ, ਪੰਦਰਾਂ ਸੋਲਾਂ ਕਿਲੋ ਵਾਲੀ ਆ, ਬਾਰਾਂ ਕਿਲੋ ਬੋਲੀ ਆ ਭਾਜੀ।
ਹਾਂਜੀ ਹਾਂਜੀ।
ਅੱਜ ਤੀਜਾ ਡੰਗ ਸੂਈ ਨੂੰ ਝੋਟੀ ਨੂੰ।
ਅੱਗੇ ਆ ਵਿਖਾਲ ਦੋ ਤੀਜਾ ਨੰਬਰ, ਇਹ ਵੀ ਕੋਕਾ ਪੀਸ ਹੀ ਆ।
ਆਹ ਵੇਖੋ ਜੀ।
ਸਿੰਗ ਸੰਗ ਦੀ ਕੁਆਲਿਟੀ ਵੇਖੋ, ਥਣ ਥੁਣ ਬਹੁਤ ਜ਼ਿਆਦਾ ਚੰਗਾ, ਚੋਣ ਚਾਣ ਬਹੁਤ ਪੋਲੀ ਆ।
ਇਹ ਵੀ ਅੱਜ ਭਾਜੀ
ਤੇ ਬੱਚਾ ਕੀ ਜੇ ਮਗਰ?
ਬੱਚਾ
ਪੰਜਵਾਂ ਤੋਂ ਛੇਵਾਂ ਦਿਨ ਜੇ ਕੱਟਾ ਮਗਰ ਆ, ਕੱਟਾ ਮਗਰ ਆ ਤੇ ਦੁੱਧ ਭਾਜੀ ਇੱਕੋ ਵੀ ਬਾਰਾਂ ਕਿਲੋ, ਬਾਰਾਂ ਕਿਲੋ ਝੋਟੀ ਕੋ ਦੁੱਧ ਆ ਤੇ ਚੌਗੀ
ਕੱਟਾ ਮਗਰ ਬਾਰਾਂ ਕਿਲੋ।
ਥਣ ਥੁਣ ਜ਼ਿਆਦਾ ਚੰਗਾ ਲੱਗਾ ਗਿੱਲ ਸਾਹਿਬ।
ਮੂੰਹ ਤੋਂ ਜੇ।
ਹਾਂ, ਤੇ ਬਾਕੀ ਮੈਨੂੰ ਲੱਗਦਾ ਟਾਈਮ ਕੋਈ ਨਹੀਂ ਜੇ ਲੱਗਾ ਜੇ ਹਿਸਾਬ ਨਾਲ ਆਹ
ਵੇਖੋ ਝੋਟੀ, ਮੈਂ ਨਾ ਭਾਜੀ ਕੋ ਟਾਈਮੋ ਟਾਈਮ ਆ ਕੇ ਤਸੱਲੀ ਕਰਕੇ ਤੇ ਫਿਰ ਖੜੇ
ਹਵਾਨੇ ਤੋਂ ਪਤਾ ਲੱਗ ਜਾਣਾ ਸੀ ਜੇ ਟਾਈਮ ਪਸ਼ੂਆਂ ਨੂੰ ਲੱਗਾ ਹੁੰਦਾ। ਬਾਕੀ ਹੈਗੀਆਂ ਸਾਰੀਆਂ ਇੱਕੋ ਜਿਹੀਆਂ।
ਭਾਜੀ। ਫੁੱਟ ਫੁੱਟ ਮੈਂ ਨਾ ਬਾਹਰ ਆਉਣੀਆਂ ਸੀ ਭਾਜੀ ਝੋਟੀਆਂ ਹੋਰ।
ਤੇ ਐ ਤਿੰਨੇ ਐ ਜਿੱਦਾਂ ਭੈਣਾਂ ਹੀ ਹੁੰਦੀਆਂ ਭਾਜੀ ਜਿੰਨੀ।
ਹਾਂਜੀ ਹਾਂਜੀ। ਤੇ ਉਂਝ ਲਈਆਂ ਇਹ ਵੱਖ-ਵੱਖ ਥਾਵਾਂ ਤੋਂ ਕਿ ਇੱਕੋ ਥਾਂ ਤੋਂ ਲਈਆਂ?
ਨਹੀਂ ਭਾਜੀ, ਵੱਖ-ਵੱਖ ਥਾਵਾਂ ਤੋਂ ਲਈਆਂ ਵਾ ਝੋਟੀਆਂ, ਕੋਈ ਹਾਲਸੀ ਤੋਂ ਲਈਆਂ ਵਾ, ਕੋਈ ਜੀਂਦ ਤੋਂ ਲਈਆਂ ਝੋਟੀਆਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਝੋਟੀਆਂ ਦੀ ਸੰਭਾਲ ਚੰਗੀ ਕੀਤੀ ਜੇ ਇਹਨੇ, ਬਹੁਤ ਜ਼ਿਆਦੀਆਂ ਸ਼ੌਕੀਨ ਆ।
ਮੈਂ ਨਾ ਸ਼ਕੀਨ ਵੇਖੋ ਤੇ ਵੱਡੀਆਂ ਝੋਟੀਆਂ ਭਾਜੀ, ਚਵਾਈ ਇਹਨਾਂ ਗੂਠੇ ਗੂਠੇ ਜਿੱਡੀ ਮੋਟੀ।
ਠੀਕ ਹੈ ਜੀ।
ਹਾਂਜੀ, ਦੁੱਧ ਵਾਲੀ ਅਸਲ ਝੋਟੀ ਆ ਭਾਜੀ, ਬਾਰਾਂ ਕਿਲੋ ਝੋਟੀ ਕੋ ਦੁੱਧ ਆ ਹੁਣ।
ਆ ਠੀਕ ਹੈ ਜੀ।
ਤੇ ਜੈਡ ਬਲੈਕ ਪੂਛ ਤੱਕ ਵੇਖ ਲਓ ਵੀ ਵਾਲ ਵੀ ਨਹੀਂ ਚਿੱਟਾ ਝੋਟੀ ਦਾ। ਪਿੱਠ ਪੁੜਾ ਵੇਖੋ ਤੇ ਵੱਡੀਆਂ ਫੁੱਲ ਜੀ।
ਤੇ ਇਹਦਾ ਕੀ ਮੁੱਲ ਕਰਨਾ ਜੇ?
ਇਹਦਾ ਗਿੱਲ ਸਾਹਿਬ ਜਾਇਜ਼ ਹੀ ਕਰਨੇ ਮੁੱਲ ਅੱਜ ਆਪਾਂ, ਤੁਹਾਨੂੰ ਪਤਾ ਹੀ ਆ।
ਹਾਂਜੀ
ਮੁੱਲ ਅੱਜ ਉੜਦੀਆਂ ਵਾਲੇ ਭਾਅ ਕਰਦੇ ਨੇ ਜਾਇਜ਼ ਹੀ।
ਹਾਂਜੀ ਹਾਂਜੀ।
ਮੁੱਲ ਇਹਦਾ ਕਰਦੇ ਆ ਇੱਕ ਚਾਲੀ, ਦੋ ਛੱਡ ਦਈਏ ਵਿੱਚੋਂ,
ਇੱਕ ਚਾਲੀ ਕਰ ਦੋ ਮਾਨ ਤਾਨ ਜੀ, ਹੋ ਸਕਦਾ ਤੇ।
ਤਿੰਨ ਹਜ਼ਾਰ ਛੋਟ ਕਰ ਦਾਂਗੇ ਭਾਜੀ, ਇੱਕ ਪੈਂਤੀ,
ਇੱਕ ਪੈਂਤੀ ਦੀ ਹਾਂ ਨਾ ਹੀ, ਹਾਂ ਨਾ ਹੀ, ਇੱਕ ਲੱਖ
ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਪੈਂਤੀ ਦੀ।
ਪੈਂਤੀ ਦੀ ਹਾਂ ਨਾ ਹੀ।
ਠੀਕ ਹੈ ਜੀ।
ਬਾਰਾਂ ਕਿਲੋ ਝੋਟੀ ਕੋ ਦੁੱਧ ਆ ਗਿੱਲ ਸਾਹਿਬ ਹੁਣ।
ਇਹ ਵੀ ਪੂਛ ਤੱਕ ਜੈਡ ਬਲੈਕ ਆ।
ਇਹ ਵੀ ਪੂਛ ਤੱਕ ਹੀ ਜੈਡ ਬਲੈਕ ਆ ਭਾਜੀ, ਦੁੱਧ ਬਾਰਾਂ ਕਿਲੋ ਹੁਣ ਝੋਟੀ ਕੋ।
ਠੀਕ ਹੈ ਜੀ। ਬਾਰਾਂ ਕਿਲੋ।
ਹਾਂਜੀ,
ਅੱਗੇ ਆ ਗਈ ਆ ਚੌਥੇ ਨੰਬਰ ਤੇ ਵੀਰ ਜੀ, ਆ ਵੀ ਕੱਟੀ ਵਿਖਾ ਲਓ, ਵੇ ਕੋਕਾ ਲੱਗਾ ਹੋਇਆ, ਸਿੰਘ ਨਿੱਕੇ ਨਿੱਕੇ ਤੇ ਥਣ ਥਣ ਬਹੁਤ ਚੰਗਾ।
ਤੇ ਇਹ ਕਿੰਨਵਾਂ ਪਹਿਲਾ ਸੂਆ?
ਪਹਿਲਾ ਸੂਆ ਭਾਜੀ,
ਇਹ ਵੀ ਪਹਿਲਾ ਸੂਆ ਵੀਰ ਜੀ,
ਬੱਚਾ ਕੀ ਜੇ ਮਗਰ?
ਕੱਟਾ ਵੀਰ ਜੀ, ਅੱਜ ਦਸਾਂ ਦਿਨਾਂ ਦਾ ਸੂਆ ਵਾ ਭਾਜੀ, ਦੁੱਧ ਦਸ ਕਿਲੋ ਹੁਣ।
ਕੱਟਾ। ਦਸਾਂ ਦਿਨਾਂ ਦਾ। ਠੀਕ ਹੈ ਜੀ।
ਹਾਂਜੀ, ਬਹੁਤ ਚੰਗੀ ਝੋਟੀ ਆ, ਚਵਾਈ ਇਹਨੂੰ ਵੀ ਗੂਠੇ ਗੂਠੇ ਜਿਹੜੀ, ਥਣ ਵੇਖੋ ਕਿੱਡਾ ਸਪੈਸ਼ਲ ਲੱਗਾ ਝੋਟੀ।
ਬਾਕੀ ਪਿੱਠ ਪੁੜੇ ਦੀ ਇਹ ਵੀ ਚੰਗੀ ਆ ਤੇ ਥਣ ਵੀ ਨੋਕ ਵਾਲਾ ਵਾ।
ਹਾਂਜੀ,
ਲੈ ਆਓ ਬਾਹਰ ਲੈ ਜਾਓ।
ਚੋਣ ਚਾਣ ਬਹੁਤ ਪੋਲੀ ਹੈ, ਵਧੀਆ ਚਵਾਈ।
ਸਿੰਘ ਵੇਖੋ ਭਾਜੀ ਲੱਗਾ,
ਯਾਰ ਕੀ ਕੋਕੇ ਪੀਸ ਹੀ ਲਿਆਂਦੇ ਆ।
ਜਿਹਨੂੰ ਕਹਿੰਦੇ ਆ ਰੁਪਈਆ ਨਹੀਂ ਲੰਘਦਾ, ਉਹ ਗੱਲ ਜੇ।
ਇਹ ਚਾਰ ਪੀਸ ਆ ਗਿੱਲ ਸਾਹਿਬ, ਚੜ੍ਹਦੇ ਤੋਂ ਚੜ੍ਹਦਾ।
ਹਾਂਜੀ ਹਾਂਜੀ
ਉਹ ਕਹਿੰਦੀ ਮੈਂ ਚੰਗੀ, ਦੂਜੀ ਕਹਿੰਦੀ ਮੈਂ ਚੰਗੀ ਆ।
ਵੇਖੋ, ਹਰੇ ਸਾਫ਼ ਨਹੀਂ ਕੀਤੀਆਂ ਝੋਟੀਆਂ, ਝੋਟੀਆਂ ਸਾਰੀਆਂ ਹੀ ਫੁਲਕਾਰੀ ਵਾਲੀਆਂ, ਪਰ ਪਾਈਆਂ ਨਹੀਂ ਠੰਡ ਕਰਕੇ।
ਹਾਂਜੀ ਹਾਂਜੀ।
ਹਾਂਜੀ, ਆ ਹੁਣ ਇਹ ਝੁੱਲ ਝੱਲ ਇਹਨਾਂ ਤੋਂ ਲਾਏ ਆ ਭਾਜੀ।
ਠੀਕ ਹੈ। ਤੇ ਇਸ ਟਾਈਮ ਤੇ ਦਸ ਕਿਲੋ ਤਿਆਰ।
ਦਸ ਕਿਲੋ ਦੁੱਧ ਆ ਭਾਜੀ, ਇਹ ਮੈਲਾ ਮਾਰ ਕੇ ਝੋਟੀ ਬਾਰਾਂ ਤੇਰਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਵਾ?
ਇਹਦਾ ਗਿੱਲ ਸਾਹਿਬ ਜਾਇਜ਼ ਆਫਰ ਹੀ ਅੱਜ, ਜਿਹੜਾ ਕੋਈ ਲੈ ਗਿਆ ਲੈ ਗਿਆ।
ਹਾਂਜੀ।
ਇਹਦਾ ਵੀਰ ਜੀ ਮੁੱਲ ਕਰਦੇ ਆ ਇੱਕ ਵੀਹ, ਤੇ ਉਹਦੇ ਵਿੱਚੋਂ ਛੋਟ ਕਰ ਦਾਂਗੇ ਤਿੰਨ ਹਜ਼ਾਰ, ਇੱਕ
ਇੱਕ ਵੀਹ।
ਦੋ ਹਜ਼ਾਰ ਦੋ ਹਜ਼ਾਰ ਹੋਰ ਕਰ ਦਾਂਗੇ ਭਾਜੀ, ਇੱਕ ਪੰਦਰਾਂ ਦੀ,
ਸਤਾਰਾਂ ਦੀ,
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇੱਕ ਲੱਖ ਪੰਦਰਾਂ ਦੀ ਹਾਂ ਨਾ, ਪਰ ਦਿੰਦਾ ਨਹੀਂ ਕੋਈ, ਬਹੁਤ ਜ਼ਿਆਦਾ ਚੰਗੀ ਆ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਕੋ ਦੇ ਦਾਂਗੇ ਭਾਜੀ।
ਠੀਕ ਹੈ ਜੀ, ਬਿਲਕੁਲ।
ਦੁੱਧ ਦਸ ਕਿਲੋ ਹੁਣ ਤਿਆਰ ਆ।
ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਭੈਣ ਭਰਾ ਖੜਨ।
ਵੇਖੋ ਭਾਜੀ, ਆ ਜਿਹੜੀਆਂ ਅਸਲ ਝੋਟੀਆਂ ਵੱਡੀਆਂ, ਇਹਦਾ ਝੋਟੀ ਦਾ ਮੁੱਲ ਬਿਲਕੁਲ ਜਾਇਜ਼ ਕੀਤਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਆਹ ਵੇਖ ਲਓ ਜੀ,
ਵੇਖੋ ਭਾਜੀ,
ਇੱਧਰ ਨੂੰ ਵੇਖਿਓ ਮਾੜਾ ਜਿਹਾ। ਠੀਕ।
ਆਹ ਵੇਖੋ ਝੋਟੀ।
ਬਾਕੀ ਮੁੱਲ ਵਾਕਿਆ ਹੀ ਜਾਇਜ਼ ਕੀਤੇ ਆ ਬਾਈ ਨੇ। ਤੇ ਆਓ ਆਪਣੀ ਦੋ ਟਾਈਮ ਤਸੱਲੀ ਕਰੋ ਤੇ ਫਿਰ ਲੈ ਕੇ ਜਾਓ।
ਹਾਂਜੀ।
ਬਾਕੀ ਸਭ ਤੋਂ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਬੇਨਤੀ ਆ ਵੀ Gill dairy farm ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਚੰਗੇ ਚੰਗੇ ਕਰੋ। ਤੇ ਵੀਰ ਜੀ ਆਪਣਾ ਸੋਚ ਇਹੋ ਜਿਹੀ ਆ ਵੀ ਚੰਗਾ ਪਸ਼ੂ ਲਿਆਈਏ ਤੇ ਚੰਗਾ ਕਿਸੇ ਭੈਣ ਭਰਾ ਨੂੰ ਦਈਏ, ਤੇ ਅਗਲਾ ਫੇਰ ਜਿਹੜਾ ਇੱਕ ਲੈ ਗਿਆ ਫੇਰ ਦੁਬਾਰਾ ਆਪਣੇ ਕੋਲ ਆਵੇ, ਮਜ਼ਾ ਤਾਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।